ਚਾਚੜਾਂ ਪਿੰਡ 'ਚ ਜੰਮੀ-ਪਲੀ ਜਿੰਦਾ ਸ਼ਾਹੀ ਡੋਲੇ 'ਚ ਬੈਠ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਛੋਟੀ ਰਾਣੀ ਦੇ ਰੂਪ ਵਿੱਚ ਸ਼ਾਹੀ ਮਹਿਲਾਂ ਵਿੱਚ ਆ ਗਈ। ਮਨ ਵਿੱਚ ਚਾਅ ਵੀ ਸੀ, ਪਰ ਨਾਲ ਹੀ ਪੇਕਿਆਂ ਤੋਂ ਵਿਛੜਨ ਦਾ ਦੁੱਖ ਵੀ ਅਤੇ ਅਣਜਾਣ ਮਾਹੌਲ 'ਚ ਆ ਪੁੱਜਣ ਦਾ ਖ਼ੌਫ਼ ਵੀ। ਉਸ ਲਈ ਇਹ ਇੱਕ ਨਵੇਂ ਸੰਸਾਰ ਵਿੱਚ ਆ ਉਤਰਨ ਵਾਂਗ ਸੀ, ਜਿੱਥੇ ਉਸ ਨੇ ਆਪਣੇ ਰਹਿਣ-ਬਹਿਣ ਅਤੇ ਵਿਚਰਨ ਦੀ ਥਾਂ ਆਪ ਬਣਾਉਣੀ ਸੀ। ਸੋਹਣੀ ਦੇ ਨਾਲ-ਨਾਲ ਸਿਆਣੀ ਵੀ ਸੀ ਤੇ ਪਰਿਵਾਰ ਵੱਲੋਂ ਚੰਗੇ ਸੰਸਕਾਰ ਵੀ ਮਿਲੇ ਸਨ। ਇਸ ਕਰਕੇ ਉਸ ਨੂੰ ਲੱਗਦਾ ਸੀ ਕਿ ਉਹ ਸਾਰੇ ਕੁਝ 'ਤੇ ਕਾਬੂ ਪਾ ਲਵੇਗੀ, ਸਭ ਨੂੰ ਆਪਣਾ ਬਣਾ ਲਵੇਗੀ ਤੇ ਹੋਇਆ ਵੀ ਇਸੇ ਤਰ੍ਹਾਂ ਹੀ। ਜਿਹੜੀ ਹਾਲਤ ਵਿੱਚ ਜਿੰਦਾ ਖਲੋਤੀ ਸੀ, ਉਸ ਵਿੱਚ ਕਈ ਤਰ੍ਹਾਂ ਦੀਆਂ ਸੰਭਾਵਨਾਵਾਂ ਮੌਜੂਦ ਸਨ। ਜਿਸ ਪੇਂਡੂ ਲੜਕੀ ਨੂੰ ਇੱਕੋ ਦਮ ਰਾਣੀ ਬਣਨ ਦਾ ਮੌਕਾ ਮਿਲ ਜਾਵੇ, ਉਹ ਜਾਂ ਤਾਂ ਹਵਾ ਵਿੱਚ ਉੱਡਣਾ ਸ਼ੁਰੂ ਕਰ ਦਿੰਦੀ ਹੈ, ਭਾਵ ਉਸ ਵਿੱਚ ਹੰਕਾਰ ਅਤੇ ਆਕੜ ਦਾ ਵਾਸ ਹੋ ਜਾਂਦਾ ਹੈ, ਤੇ ਜਾਂ ਫਿਰ ਉਹ ਅਹਿਸਾਸੇ ਕਮਤਰੀ ਦਾ ਸ਼ਿਕਾਰ ਹੋ ਕੇ ਆਪਣੇ ਆਪ ਨੂੰ ਹੀਣੀ, ਤੁੱਛ, ਵਿਚਾਰੀ ਸਮਝਣ ਲੱਗ ਪੈਂਦੀ ਹੈ। ਜਿੰਦਾ ਨਾਲ ਅਜਿਹਾ ਕੁਝ ਨਹੀਂ ਵਾਪਰਿਆ, ਸਗੋਂ ਉਸ ਨੇ ਬੜੀ ਸਹਿਜਤਾ ਨਾਲ ਮਹਾਰਾਜੇ ਦੇ ਜ਼ਨਾਨਖ਼ਾਨੇ ਵਿੱਚ ਆਪਣੀ ਅਜਿਹੀ ਥਾਂ ਬਣਾਈ ਕਿ ਉਹ ਮਹਾਰਾਜੇ ਦੇ ਨਾਲ-ਨਾਲ ਬਾਕੀ ਰਾਣੀਆਂ ਗੋਲੀਆਂ ਦੀ ਚਹੇਤੀ ਰਾਣੀ ਬਣ ਗਈ। ਪੁਰਾਣੇ ਵੇਲਿਆਂ ਵਿੱਚ ਰਾਜੇ ਮਹਾਰਾਜਿਆਂ ਦੀਆਂ ਕਈ-ਕਈ ਸ਼ਾਦੀਆਂ ਹੁੰਦੀਆਂ ਸਨ। ਕੁਝ ਵਿਆਹ ਉਹ ਪਰਿਵਾਰ ਦੀ ਸੰਮਤੀ ਨਾਲ ਕਰਵਾਉਂਦੇ ਸਨ। ਕੁਝ ਵਿਆਹ ਇੱਕ ਤਰ੍ਹਾਂ ਦੀਆਂ ਰਾਜਨੀਤਿਕ ਸੰਧੀਆਂ ਵਰਗੇ ਹੁੰਦੇ ਸਨ, ਜਿਨ੍ਹਾਂ ਦਾ ਉਦੇਸ਼ ਰਾਜਨੀਤਿਕ ਹੁੰਦਾ ਸੀ ਤੇ ਕੁਝ ਵਿਆਹ ਉਹ ਆਪਣੇ ਮਨ ਦੇ ਪ੍ਰੇਮ ਉਛਾਲੇ ਨਾਲ ਕਰਵਾਉਂਦੇ ਹਨ। ਉਂਜ ਵੀ ਵਧੇਰੇ ਰਾਣੀਆਂ ਦਾ ਹੋਣਾ ਕਿਸੇ ਰਾਜੇ ਦੇ ਵੱਡੇਪਣ ਨੂੰ ਮਾਪਣ ਦਾ ਇੱਕ ਪੈਮਾਨਾ ਬਣ ਗਿਆ ਸੀ। ਕੁਝ ਰਾਜਿਆਂ ਦੇ ਮਹਿਲਾਂ 'ਚ ਤਾਂ ਰਾਣੀਆਂ ਦੀ ਤਾਦਾਦ ਸੈਂਕੜਿਆਂ ਵਿੱਚ ਪੁੱਜ ਜਾਂਦੀ ਸੀ। ਰਾਣੀਆਂ ਦੇ ਨਿਵਾਸ ਲਈ ਵੱਖਰੇ ਮਹਿਲ ਹਵੇਲੀਆਂ ਉਸਾਰੇ ਜਾਂਦੇ ਸਨ। ਰਾਣੀਆਂ ਦੇ ਇਸ ਨਿਵਾਸ ਦੇ ਵੱਖੋ-ਵੱਖਰੇ ਨਾਮ ਇਤਿਹਾਸ ਵਿੱਚ ਮਿਲਦੇ ਹਨ। ਮੁਸਲਮਾਨ ਮੁਗ਼ਲ ਸ਼ਾਸਕ ਇਸ ਰਾਣੀ ਨਿਵਾਸ ਨੂੰ ਹਰਮ ਕਹਿੰਦੇ ਸਨ। ਰਾਜਪੂਤ ਰਾਜੇ ਇਸ ਸਥਾਨ ਨੂੰ ਰਣਵਾਸ ਕਹਿੰਦੇ ਸਨ, ਜੋ ਰਾਣੀਵਾਸ ਦਾ ਹੀ ਇੱਕ ਤਦਭਵ ਰੂਪ ਹੈ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇਸ ਜਗ੍ਹਾ ਨੂੰ ਜ਼ਨਾਨਖ਼ਾਨਾ ਆਖਿਆ ਜਾਂਦਾ ਸੀ। ਜ਼ਨਾਨਖ਼ਾਨੇ ਦਾ ਸ਼ਬਦੀ ਅਰਥ ਹੈ ਜ਼ਨਾਨੀਆਂ ਦੇ ਰਹਿਣ ਵਾਲੀ ਥਾਂ, ਪਰ ਇਸ ਨੂੰ ਰਾਣੀਆਂ ਦੇ ਨਿਵਾਸ ਸਥਾਨ ਦੇ ਅਰਥਾਂ ਵਿੱਚ ਲਿਆ ਜਾਂਦਾ ਸੀ। ਜ਼ਨਾਨਖ਼ਾਨੇ ਨੂੰ ਪਰਦੇ ਵਾਲੀ ਥਾਂ ਮੰਨਿਆ ਜਾਂਦਾ ਸੀ, ਜਿੱਥੇ ਹਰ ਕੋਈ ਨਹੀਂ ਜਾ ਸਕਦਾ ਸੀ। ਉੱਥੇ ਰਾਣੀਆਂ, ਮਹਾਰਾਣੀਆਂ ਤੇ ਉਹਨਾਂ ਦੀਆਂ ਗੋਲੀਆਂ, ਦਾਸੀਆਂ ਹੀ ਰਹਿੰਦੀਆਂ ਸਨ। ਦਾਸੀਆਂ ਨੂੰ ਟਹਿਲਣਾਂ ਆਖਿਆ ਜਾਂਦਾ ਸੀ। ਜ਼ਨਾਨਖ਼ਾਨੇ ਦਾ ਤਕੜਾ ਸੁਰੱਖਿਆ ਪ੍ਰਬੰਧ ਹੁੰਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਕਈ ਵਿਆਹ ਕਰਵਾਏ। ਕਿੰਨੇ ਕਰਵਾਏ, ਇਸ ਬਾਰੇ ਕੋਈ ਨਿਤਾਰਾ ਨਹੀਂ ਹੋ ਸਕਿਆ, ਪਰ ਇਹ ਮੰਨਿਆ ਜਾ ਸਕਦਾ ਹੈ ਕਿ ਉਹ ਨੌਂ ਵਿਆਹ ਉਸਨੇ ਧਾਰਮਿਕ ਰਹੁ-ਰੀਤਾਂ ਨਾਲ ਕਰਵਾਏ।
ਕੁਝ ਉੱਪਰ ਚਾਦਰ ਪਾਉਣ ਦੀ ਰਸਮ ਅਦਾ ਕਰਕੇ ਉਹਨਾਂ ਨੂੰ ਪਤਨੀਆਂ ਬਣਾਈਆਂ। ਕਈ ਇਤਿਹਾਸਕਾਰ ਉਸ ਦੇ ਵਿਆਹਾਂ ਦੀ ਗਿਣਤੀ 20 ਦੱਸਦੇ ਹਨ, ਕਈ 17 ਅਤੇ ਕਈ 11। ਵੱਖੋ ਵੱਖਰੇ ਵਿਚਾਰ ਹਨ। ਬਸ ਇਹ ਪੱਕਾ ਹੈ ਕਿ ਕਈ ਵਿਆਹ ਸਨ। ਮਹਾਰਾਜੇ ਦਾ ਸਭ ਤੋਂ ਪਹਿਲਾ ਤਾਂ ਉਸ ਦੇ ਬਾਲਪਨ ਵਿੱਚ ਹੀ 1796 ਵਿੱਚ ਕਨ੍ਹਈਆ ਮਿਸਲ ਦੇ ਸਰਦਾਰ ਗੁਰਬਖਸ਼ ਸਿੰਘ ਦੀ ਧੀ ਮਹਿਤਾਬ ਕੌਰ ਨਾਲ ਹੋਇਆ ਸੀ, ਜੋ ਸਰਦਾਰ ਜੈ ਸਿੰਘ ਕਨ੍ਹਈਆ ਮਿਸਲਦਾਰ ਦੀ ਪੋਤਰੀ ਸੀ। ਉਸ ਦਾ ਦੂਜਾ ਵਿਆਹ ਨਕਈ ਮਿਸਲ ਦੇ ਸਰਦਾਰ ਰਣ ਸਿੰਘ ਨਕਈ ਦੀ ਧੀ ਦਾਤਾਰ ਕੌਰ ਨਾਲ ਹੋਇਆ, ਜਿਸ ਦਾ ਅਸਲੀ ਨਾਂ ਰਾਜ ਕੌਰ ਸੀ, ਪਰ ਰਣਜੀਤ ਸਿੰਘ ਦੀ ਮਾਤਾ ਦਾ ਨਾਂ ਵੀ ਰਾਜ ਕੌਰ ਹੋਣ ਕਾਰਨ ਇਹ ਨਾਮ ਬਦਲ ਕੇ ਦਾਤਾਰ ਕੌਰ ਰੱਖ ਦਿੱਤਾ ਗਿਆ ਸੀ। ਨਕਈ ਮਿਸਲ ਦੀ ਹੋਣ ਕਾਰਨ ਉਸ ਨੂੰ ਮਾਈ ਨਕਈ ਵੀ ਆਖਿਆ ਜਾਂਦਾ ਸੀ। ਇਹ ਦੋਵੇਂ ਵਿਆਹ ਇੱਕ ਤਰ੍ਹਾਂ ਨਾਲ ਰਾਜਸੀ ਉਦੇਸ਼ ਦੀ ਸਿੱਧੀ ਵਾਲੇ ਵਿਆਹ ਸਨ। ਰਾਜਸੀ ਗੱਠ-ਜੋੜ ਵਧਾਉਣ ਲਈ ਹੀ 1811 ਵਿੱਚ ਮਹਾਰਾਜੇ ਨੇ ਸਰਦਾਰ ਸਾਹਿਬ ਸਿੰਘ ਭੰਗੀ ਦੀ ਮੌਤ ਹੋ ਜਾਣ ਤੋਂ ਬਾਅਦ ਉਹਨਾਂ ਦੀਆਂ ਦੋ ਰਾਣੀਆਂ ਰਤਨ ਕੌਰ ਅਤੇ ਦਇਆ ਕੌਰ ਨੂੰ ਚਾਦਰ ਪਾ ਕੇ ਆਪਣੀਆਂ ਰਾਣੀਆਂ ਬਣਾ ਲਿਆ ਸੀ। ਇੰਜ ਹੀ ਇੱਕ ਮੁਹਿੰਮ ਵਿੱਚ ਕਾਂਗੜਾ ਵਿਖੇ ਗੋਰਖਿਆਂ ਨੂੰ ਹਰਾਉਣ ਤੋਂ ਬਾਅਦ ਕਾਂਗੜੇ ਦੇ ਰਾਜੇ ਸੰਸਾਰ ਚੰਦ ਨਾਲ ਸੰਬੰਧ ਹੋਰ ਗੂੜ੍ਹੇ ਕਰਨ ਲਈ ਉਸ ਦੀਆਂ ਦੋ ਪੁੱਤਰੀਆਂ ਗੁੱਡਣ ਅਤੇ ਰਾਜ ਬੰਸੋ ਨਾਲ ਵਿਆਹ ਕਰਵਾ ਲਿਆ। ਇਹ ਸਾਰੇ ਵਿਆਹ ਰਾਜਨੀਤਿਕ ਉਦੇਸ਼ਾਂ ਦੀ ਸਿੱਧੀ ਦੇ ਮੰਤਵ ਨਾਲ ਕਰਵਾਏ ਗਏ ਸਨ। ਮਹਾਰਾਜਾ ਰਣਜੀਤ ਸਿੰਘ ਨੇ 1815 ਵਿੱਚ ਚੰਦ ਕੌਰ ਨਾਲ, 1829 ਵਿੱਚ ਲਕਸ਼ਮੀ ਨਾਲ ਅਤੇ 1832 ਵਿੱਚ ਸਮਨ ਕੌਰ ਨਾਲ ਵਿਆਹ ਕਰਵਾਇਆ। 1802 ਵਿੱਚ ਉਸਨੇ ਪ੍ਰਸਿੱਧ ਨਾਚੀ ਮੁਰਾਂ ਨਾਲ ਵਿਆਹ ਕਰਵਾਇਆ ਸੀ, ਜਿਸ ਨੂੰ ਉਹ ਦਿਲੋਂ ਬਹੁਤ ਪਿਆਰ ਕਰਦਾ ਸੀ। ਇਸ ਵਿਆਹ 'ਤੇ ਮਹਾਰਾਜੇ ਨੂੰ ਭਾਵੇਂ ਆਪਣੇ ਨਜ਼ਦੀਕੀਆਂ ਦੀ ਨਾਰਾਜ਼ਗੀ ਵੀ ਝੱਲਣੀ ਪਈ ਸੀ। ਇਸੇ ਤਰ੍ਹਾਂ ਉਸਨੇ ਇੱਕ ਹੋਰ ਰੱਕਾਸਾ ਗੁਲਬਹਾਰ ਨਾਲ ਵੀ ਵਿਆਹ ਰਚਾਇਆ ਸੀ। ਉਸ ਦਾ ਅੰਤਮ ਵਿਆਹ 1835 ਵਿੱਚ ਮਹਾਰਾਣੀ ਜਿੰਦਾ ਨਾਲ ਹੋਇਆ। ਇਸ ਤੋਂ ਬਾਅਦ ਉਸਨੇ ਹੋਰ ਕੋਈ ਵੀ ਵਿਆਹ ਨਹੀਂ ਕਰਵਾਇਆ। ਉਪਰੋਕਤ ਵੇਰਵਿਆਂ ਤੋਂ ਅੰਦਾਜ਼ਾ ਹੋ ਹੀ ਜਾਂਦਾ ਹੈ ਕਿ ਜਨਾਨਖਾਨੇ ਦਾ ਕਿਹੋ ਜਿਹਾ ਮਾਹੌਲ ਹੋਵੇਗਾ। ਇੱਕ ਪਤੀ ਦੀਆਂ ਇੰਨੀਆਂ ਪਤਨੀਆਂ ਦਾ ਇੱਕੋ ਥਾਂ ਇਕੱਠਿਆਂ ਰਹਿਣਾ, ਜੋ ਵੱਖ-ਵੱਖ ਥਾਵਾਂ, ਧਰਮਾਂ ਅਤੇ ਰਾਜਵੰਸ਼ਾਂ ਨਾਲ ਸੰਬੰਧਿਤ ਸਨ। ਜਿਨ੍ਹਾਂ ਦੇ ਵਿਆਹੇ ਜਾਣ ਪਿੱਛੋਂ ਵੱਖੋ-ਵੱਖਰੇ ਉਦੇਸ਼ ਸਨ, ਜਿਨ੍ਹਾਂ ਦੇ ਵੱਖੋ-ਵੱਖਰੇ ਸੁਭਾਅ ਸਨ, ਭਵਿੱਖ ਦੇ ਵੱਖੋ-ਵੱਖਰੇ ਮਨਸੂਬੇ ਸਨ। ਨਿਸ਼ਚੇ ਹੀ ਜਿੰਦਾ ਲਈ ਇਹ ਇੱਕ ਬਿਲਕੁਲ ਵੱਖਰੀ ਦੁਨੀਆ ਸੀ। ਉਸ ਨੇ ਆਪਣੀ ਸੂਝ, ਦਲੇਰੀ, ਮਿੱਠੇ ਸੁਭਾਅ ਅਤੇ ਚੰਗੇ ਸੰਸਕਾਰਾਂ ਨਾਲ ਇਹਨਾਂ ਬਹੁਤ ਸਾਰੀਆਂ ਰਾਣੀਆਂ ਵਿੱਚੋਂ ਆਪਣੇ ਲਈ ਸਰਬੋਤਮ ਥਾਂ ਬਣਾਉਣੀ ਸੀ। ਮਹਾਰਾਜੇ ਦੀਆਂ ਨਜ਼ਰਾਂ ਵਿੱਚ ਸਭ ਤੋਂ ਪਿਆਰੀ ਅਤੇ ਸਭ ਤੋਂ ਵਧੀਆ ਰਾਣੀ ਸਾਬਤ ਹੋਣਾ ਸੀ ਤੇ ਕਿਸੇ ਵੀ ਪ੍ਰਕਾਰ ਦੇ ਵਿਵਾਦ ਤੋਂ ਬਚਣਾ ਸੀ। ਜਿੰਦਾ ਨੇ ਇਹ ਚੁਣੌਤੀ ਸਹਿਜੇ ਹੀ ਜਿੱਤ ਲਈ। ਉਹ ਰਾਜੇ ਦੇ ਇੰਨਾ ਨੇੜੇ ਹੋ ਗਈ, ਉਸ ਨੂੰ ਇੰਨੀ ਪਿਆਰੀ ਹੋ ਗਈ ਤੇ ਉਸ ਦੀ ਇੰਨੀ ਚਹੇਤੀ ਹੋ ਗਈ ਕਿ ਮਹਾਰਾਜੇ ਨੇ ਉਸ ਨੂੰ ਪਿਆਰ ਨਾਲ ਮਹਿਬੂਬਾ ਰਾਣੀ ਦਾ ਖਿਤਾਬ ਦੇ ਦਿੱਤਾ।
ਉਹ ਉਸ ਨੂੰ ਮਹਿਬੂਬਾ ਆਖ ਕੇ ਬੁਲਾਉਂਦਾ ਸੀ। ਉਹ ਜ਼ਨਾਨਖ਼ਾਨੇ ਵਿੱਚ ਹੁੰਦੀਆਂ ਸਾਜ਼ਿਸ਼ਾਂ, ਬਦਖੋਈਆਂ, ਸ਼ਿਕਾਇਤਬਾਜ਼ੀਆਂ ਅਤੇ ਆਪਸੀ ਸਾੜੇ ਤੋਂ ਬਚ ਕੇ ਰਹੀ। ਬਾਕੀ ਰਾਣੀਆਂ ਨੂੰ ਵੱਡੀਆਂ ਭੈਣਾਂ ਵਾਂਗ ਸਤਿਕਾਰ ਦਿੰਦੀ ਰਹੀ। ਮਹਾਰਾਜੇ ਦੇ ਪੁੱਛਣ 'ਤੇ ਵੀ ਜ਼ਨਾਨਖ਼ਾਨੇ ਦੀ ਕੋਈ ਮਾੜੀ ਸੂਚਨਾ ਉਸ ਦੀ ਜ਼ੁਬਾਨ 'ਤੇ ਨਹੀਂ ਆਉਂਦੀ ਸੀ। ਇੰਜ ਉਹ ਮਹਾਰਾਜੇ ਦੀ ਚਹੇਤੀ ਰਾਣੀ ਹੋਣ ਦੇ ਨਾਲ-ਨਾਲ ਦੂਜੀਆਂ ਰਾਣੀਆਂ ਤੋਂ ਵੀ ਸਨੇਹ ਲੈਂਦੀ ਸੀ। ਦਾਸੀਆਂ, ਗੋਲੀਆਂ ਨਾਲ ਚੰਗਾ ਸਲੂਕ ਕਰਦੀ ਸੀ ਤੇ ਉਹਨਾਂ ਦੀਆਂ ਨਜ਼ਰਾਂ ਵਿੱਚ ਵੀ ਜਿੰਦਾ ਦੀ ਬੜੀ ਕਦਰ ਸੀ। ਜ਼ਨਾਨਖ਼ਾਨੇ ਦੀ ਦੇਖ-ਰੇਖ ਦੀ ਜ਼ਿੰਮੇਵਾਰੀ ਇੱਕ ਮੁਸਲਮਾਨ ਅਹਿਲਕਾਰ ਫ਼ਕੀਰ ਨੂਰ ਉਦ ਦੀਨ ਦੇ ਹਵਾਲੇ ਸੀ, ਜੋ ਬੇਹੱਦ ਨੇਕ ਮੁਸਲਮਾਨ ਸੀ ਤੇ ਉਸ ਦੇ ਨਾਂ ਵਾਂਗ ਫ਼ਕੀਰੀ ਉਸ ਅੰਦਰ ਰਮੀ ਹੋਈ ਸੀ। ਉਹ ਵੀ ਜਿੰਦਾ ਦੇ ਵਰਤੋਂ ਵਿਹਾਰ ਤੋਂ ਪ੍ਰਭਾਵਿਤ ਸੀ ਅਤੇ ਮਹਾਰਾਜੇ ਅੱਗੇ ਜਿੰਦਾ ਦੀ ਵਡਿਆਈ ਹੀ ਕਰਿਆ ਕਰਦਾ ਸੀ। ਕਈ ਵਾਰ ਮਹਾਰਾਜਾ ਜ਼ਨਾਨਖ਼ਾਨੇ ਵਿੱਚ ਆਪਣਾ ਦਰਬਾਰ ਲਗਾਉਂਦਾ ਸੀ, ਜਿੱਥੇ ਨਾਚ-ਗਾਣੇ ਦੀਆਂ ਮਹਿਫ਼ਲਾਂ ਸਜਦੀਆਂ ਸਨ। ਰਾਣੀਆਂ ਨਾਲ ਗੱਲਾਂ-ਬਾਤਾਂ ਹੁੰਦੀਆਂ ਸਨ, ਉਹਨਾਂ ਦੇ ਦੁੱਖ-ਸੁੱਖ ਨਾਲ ਸਾਂਝ ਪਾਈ ਜਾਂਦੀ ਸੀ। ਉਹਨਾਂ ਦੇ ਗਿਲੇ-ਸ਼ਿਕਵੇ, ਸ਼ਿਕਾਇਤਾਂ ਦੀ ਸੁਣਵਾਈ ਹੁੰਦੀ ਸੀ। ਆਮ ਤੌਰ 'ਤੇ ਇਹਨਾਂ ਮਹਿਫ਼ਲਾਂ ਵਿੱਚ ਰਾਣੀਆਂ ਇੱਕ ਦੂਜੀ ਖ਼ਿਲਾਫ਼ ਮਨ ਦੀ ਭੜਾਸ ਕੱਢਦੀਆਂ ਸਨ, ਪਰ ਜਿੰਦਾ ਨੇ ਕਦੇ ਕੋਈ ਸ਼ਿਕਾਇਤ ਨਹੀਂ ਕੀਤੀ। ਉਹ ਹਮੇਸ਼ਾ ਆਪਣੇ ਰਾਜ਼ੀ-ਖੁਸ਼ੀ ਹੋਣ ਦੀ ਇਤਲਾਹ ਹੀ ਦਿੰਦੀ ਸੀ। ਗਿਆਨੀ ਸੋਹਣ ਸਿੰਘ ਸੀਤਲ ਆਪਣੇ ਨਾਵਲ ਮਹਾਰਾਣੀ ਜਿੰਦਾ ਵਿੱਚ ਅਜਿਹੀ ਇੱਕ ਮਹਿਫ਼ਲ ਦਾ ਹਾਲ ਬਿਆਨ ਕਰਦਿਆਂ ਦੱਸਦੇ ਹਨ ਕਿ ਜਦੋਂ ਮਹਾਰਾਜੇ ਨੇ ਜਿੰਦਾ ਨੂੰ ਪੁੱਛਿਆ ਕਿ ਤੁਹਾਨੂੰ ਕਿਸੇ ਰਾਣੀ ਖ਼ਿਲਾਫ਼ ਸ਼ਿਕਾਇਤ ਹੋਵੇ ਤਾਂ ਦੱਸੋ, ਤਦ ਜਿੰਦਾ ਨੇ ਕਿਹਾ, "ਨਹੀਂ ਸਰਕਾਰ, ਮੈਨੂੰ ਕਿਸੇ ਦੇ ਖ਼ਿਲਾਫ਼ ਕੋਈ ਸ਼ਿਕਾਇਤ ਨਹੀਂ। ਮੈਂ ਸਭ ਦੀ ਛੋਟੀ ਭੈਣ ਹਾਂ।" ਤੇ ਫਿਰ ਜਿੰਦਾ ਮਹਾਰਾਜ ਨੂੰ ਕਹਿ ਦਿੰਦੀ ਹੈ, "ਸਰਕਾਰ, ਜਿਸ ਦਿਲ ਵਿੱਚ ਮਹਾਰਾਜ ਦਾ ਪਿਆਰ ਵਸ ਗਿਆ ਏ, ਉਸ ਵਿੱਚ ਘਿਰਣਾ ਜਾਂ ਈਰਖਾ ਵਾਸਤੇ ਗੁੰਜਾਇਸ਼ ਹੀ ਕਿੱਥੇ ਰਹਿ ਗਈ ਆ।" ਐਸੇ ਪਿਆਰ ਭਰੇ ਬੋਲ ਮਹਾਰਾਜੇ ਦੇ ਦਿਲ ਵਿੱਚ ਉਤਰ ਜਾਂਦੇ ਸਨ ਅਤੇ ਉਹ ਕਹਿ ਉੱਠਦਾ ਸੀ, "ਤੁਸਾਂ ਸਰਕਾਰ ਦਾ ਮਨ ਮੋਹ ਲਿਆ ਹੈ। ਸਰਕਾਰ ਨੂੰ ਤੁਹਾਡੇ ਨਾਲ ਦਿਲੋਂ ਪਿਆਰ ਹੈ।" ਇੰਜ ਮਹਾਰਾਜਾ ਜਿੰਦਾ ਨੂੰ ਪਤਨੀ ਦੇ ਨਾਲ-ਨਾਲ ਮਸ਼ੂਕਾ ਦਾ ਦਰਜਾ ਵੀ ਦਿੰਦਾ ਸੀ। ਉਹ ਉਸ ਦਾ ਪਤੀ ਵੀ ਸੀ ਤੇ ਪ੍ਰੇਮੀ ਵੀ, ਤੇ ਉਹ ਉਸ ਦੀ ਪਤਨੀ ਵੀ ਸੀ ਤੇ ਮਹਿਬੂਬਾ ਵੀ। ਇਸੇ ਕਰਕੇ ਉਸ ਨੇ ਜਿੰਦਾ ਨੂੰ ਮਹਿਬੂਬਾ ਰਾਣੀ ਦਾ ਖ਼ਿਤਾਬ ਦਿੱਤਾ ਸੀ ਤੇ ਇਸੇ ਕਰਕੇ ਉਸ ਨੇ ਰਾਜਾ ਧਿਆਨ ਸਿੰਘ ਦੇ ਵਾਰ-ਵਾਰ ਕਹਿਣ 'ਤੇ ਵੀ ਜਿੰਦਾ ਤੋਂ ਬਾਅਦ ਕਿਸੇ ਹੋਰ ਨਾਲ ਵਿਆਹ ਨਹੀਂ ਸੀ ਕਰਵਾਇਆ। ਅਸਲ ਵਿੱਚ ਰਾਜਾ ਧਿਆਨ ਸਿੰਘ ਨਹੀਂ ਸੀ ਚਾਹੁੰਦਾ ਕਿ ਮਹਾਰਾਜਾ ਵਿਆਹ ਕਰਵਾਉਣੇ ਬੰਦ ਕਰੇ ਅਤੇ ਕੋਈ ਇੱਕ ਰਾਣੀ ਮਹਾਰਾਜੇ 'ਤੇ ਇੰਨਾ ਪ੍ਰਭਾਵ ਪਾ ਲਵੇ ਕਿ ਉਸ ਦਾ ਰਾਜ ਪ੍ਰਬੰਧ ਵਿੱਚ ਸਿੱਧਾ ਦਖ਼ਲ ਹੋ ਜਾਵੇ। ਧਿਆਨ ਸਿੰਘ ਦੇ ਢਿੱਡ ਵਿੱਚ ਮੈਲ ਸੀ। ਉਹ ਸਾਜ਼ਿਸ਼ੀ ਸੀ ਤੇ ਉਸ ਦੀ ਕੂਟ-ਨੀਤੀ ਮਹਾਰਾਜੇ ਨੂੰ ਅਯਾਸ਼ੀ ਵਿੱਚ ਪਾ ਕੇ ਆਪਣਾ ਦਬਦਬਾ ਬਣਾਈ ਰੱਖਣ ਦੇ ਆਹਰ ਵਿੱਚ ਸੀ। ਪਰ ਮਹਾਰਾਜਾ ਜਿੰਦਾ ਤੋਂ ਇੰਨਾ ਪ੍ਰਭਾਵਿਤ ਸੀ ਕਿ ਉਸ ਨੇ ਆਪਣੇ ਡੋਗਰੇ ਵਜ਼ੀਰ ਰਾਜਾ ਧਿਆਨ ਸਿੰਘ ਨੂੰ ਕਹਿ ਦਿੱਤਾ, "ਰਾਜਾ ਸਾਹਿਬ, ਜਦ ਕੋਈ ਪੁਰਖ ਪੁਰਸ਼ ਸਿਖਰ 'ਤੇ ਪਹੁੰਚ ਜਾਏ ਤਾਂ ਉਹਨੂੰ ਰੁਕ ਜਾਣਾ ਚਾਹੀਦਾ ਹੈ। ਸੱਚਮੁੱਚ ਹੀ ਰਾਣੀ ਜਿੰਦਾ ਹੁਸਨ ਅਤੇ ਪ੍ਰੀਤ ਦਾ ਸਿਖਰ ਸੀ। ਉਸ ਨੇ ਮਹਾਰਾਜੇ ਨੂੰ ਇਸ ਕਦਰ ਪ੍ਰਭਾਵਿਤ ਕਰ ਲਿਆ ਕਿ ਉਸ ਨੂੰ ਮਹਾਰਾਣੀ ਦਾ ਖਿਤਾਬ ਵੀ ਮਿਲ ਗਿਆ। ਮਹਾਰਾਜੇ ਦੀਆਂ ਸਿਰਫ ਦੋ ਰਾਣੀਆਂ ਨੂੰ ਮਹਾਰਾਣੀ ਅਖਵਾਉਣ ਦਾ ਮਾਣ ਪ੍ਰਾਪਤ ਹੋਇਆ ਹੈ। ਇਹ ਰਾਣੀ ਦਾਤਾਰ ਕੌਰ ਅਤੇ ਜਿੰਦਾ ਸਨ। ਮਹਾਰਾਜਾ ਕਈ ਰਾਜਸੀ ਮਸਲਿਆਂ ਵਿੱਚ ਉਸ ਨਾਲ ਮਸ਼ਵਰਾ ਵੀ ਕਰਨ ਲੱਗ ਪਿਆ ਸੀ। ਇੰਜ ਰਾਣੀ ਜਿੰਦਾ ਨੇ ਪਿਆਰ, ਸਤਿਕਾਰ, ਸਲੀਕੇ ਨਾਲ ਜਿੱਥੇ ਜਨਾਨਖਾਨੇ ਵਿੱਚ ਇੱਕ ਸਤਿਕਾਰਯੋਗ ਸਥਾਨ ਬਣਾਇਆ, ਉੱਥੇ ਮਹਾਰਾਜੇ ਦੇ ਦਿਲ ਵਿੱਚ ਵੀ ਆਪਣੇ ਪ੍ਰਤੀ ਬੇਹੱਦ ਪਿਆਰ ਭਰ ਦਿੱਤਾ, ਜਿਸ ਨਾਲ ਉਹ ਮਹਾਰਾਜੇ ਦੀ ਸਭ ਤੋਂ ਚਹੇਤੀ ਰਾਣੀ ਜਾਣੀ ਮਹਿਬੂਬਾ ਰਾਣੀ ਬਣ ਗਈ।